ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੀ ਹਾਂ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ। ਤੇ ਲਓ ਜੀ ਫਰੈਂਡ, ਅੱਜ ਦਾ ਵਲੋਗ ਆਪਾਂ ਕਰ ਰਹੇ ਸੀਗੇ ਮਾਰਨਿੰਗ ਤੋਂ ਸਟਾਰਟ। ਤੇ ਇੱਥੇ ਮੈਂ ਨਾ ਅੱਜ ਆਪਣਾ ਕਮਰੇ ਧੋ ਰਹੀ ਸੀਗੀ। ਕਾਫੀ ਦਿਨ ਹੋ ਗਏ ਦੇਖੋ ਕਮਰੇ ਵਗੈਰਾ ਮੈਂ ਧੋਏ ਨਹੀਂ ਹੈਗੇ। ਮੈਂ ਕਿਹਾ ਚਲੋ ਅੱਜ ਧੋ ਦਿੰਦੀ ਹਾਂ। ਕੁਛ ਮਿੱਟੀ ਵਗੈਰਾ ਨਾ ਕਾਫੀ ਹੋ ਰਹੀ ਸੀਗੀ, ਜਿਹੜੀ ਆਪਣਾ ਕੰਮ ਛੇੜ ਰੱਖਿਆ ਸੀਗਾ ਹੈ ਨਾ, ਕੰਧ ਵਗੈਰਾ ਆਪਾਂ ਖਿੱਚੀ ਸੀਗੀ ਤੇ ਉਹਦੇ ਕਰਕੇ ਉਹ ਸੀਮਿੰਟ ਵਗੈਰਾ, ਰੇਤਾ ਰੂਤਾ ਹੈ ਨਾ, ਸਾਰਾ ਕੁਛ ਯਾਨੀ ਕਿ ਫਿਰ ਅੰਦਰ ਪੈਰਾ ਵਗੈਰਾ ਆਉਂਦੇ ਸੀਗੇ। ਤੇ ਇੱਥੇ ਰੱਖੀ ਹੋਈ ਸੀਗੀ ਸੀਮਿੰਟ ਦੀ ਬੋਰੀਆਂ, ਜਿਹਦੇ ਕਰਕੇ ਦੇਖੋ ਕਿੰਨਾ ਸੀਮਿੰਟ ਨਿਕਲ ਰਿਹਾ। ਮੈਂ ਕਿਹਾ ਫਿਰ ਐਵੇਂ ਪੋਚੇ ਨਾਲ ਤਾਂ ਦੇਖੋ ਸਫਾਈ ਆਉਂਦੀ ਨਹੀਂ ਹੈਗੀ ਘਰ 'ਚ, ਤੁਹਾਨੂੰ ਪਤਾ ਹੀ ਹੈ ਪੋਚੇ 'ਤੇ ਫਿਰ ਮਿਹਨਤ ਜ਼ਿਆਦਾ ਲੱਗਦੀ ਹੈ, ਬਾਰ-ਬਾਰ ਹੈ ਨਾ ਉਹ ਕਰਨਾ, ਸਾਫ਼ ਕਰਨਾ। ਮੈਂ ਕਿਹਾ ਚਲੋ ਧੋਏ ਦਿੰਦੀ ਅੱਜ, ਇਸ ਕਰਕੇ ਫਿਰ ਮੈਂ ਅੱਜ ਧੋਣ ਲੱਗ ਗਈ ਸੀਗੀ। ਮੈਂ ਕਿਹਾ ਚਲੋ ਧੋ ਕੇ ਜੇ ਵਧੀਆ ਸਾਫ਼ ਸੁਥਰਾ ਹੋ ਜਾਊਗਾ ਤੇ ਮਿੰਟ 'ਚ ਕੰਮ ਨਿਬੜ ਜੂਗਾ। ਜੇ ਆਪਾਂ ਪੋਚਾ ਲਾਉਣ ਬਹਿੰਦੇ, ਤੁਹਾਨੂੰ ਪਤਾ ਪੋਚੇ 'ਤੇ ਕਾਫੀ ਟਾਈਮ ਲੱਗ ਜਾਂਦਾ, ਘੜੀ ਘੜੀ ਆਪਾਂ ਨੂੰ ਸਾਫ਼ ਕਰਨਾ ਪੈਂਦਾ, ਇਸ ਕਰਕੇ। ਤੇ ਇੱਥੇ ਬਸ ਮੈਂ ਇਹ ਸਾਫ਼ ਕਰ ਦਿੰਦੀ ਹਾਂ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਤੇ ਲਓ ਜੀ, ਘਰ ਘਰ ਦੇ ਕੰਮ ਧੰਦੇ ਨਿਬੇੜ ਕੇ ਖਾਣਾ ਪੀਣਾ ਵੀ ਵੈਸੇ ਮੈਨੇ ਹੋ ਗਿਆ ਸੀਗਾ। ਮੈਗੀ ਵਗੈਰਾ ਮੈਗੀ ਬਣਾਈ ਸੀਗੀ ਮੈਨੇ ਅੱਜ ਦੁਪਹਿਰੇ। ਤੇ ਇੱਥੇ ਆਪਣਾ ਨਹਾ ਧੋ ਕੇ ਮੈਂ ਲੱਗ ਗਈ ਸੀਗੀ ਸੂਟ ਕਟਿੰਗ ਕਰਨ। ਤੁਹਾਨੂੰ ਪਤਾ ਮੈਂ ਨਾਲ ਦੀ ਨਾਲ ਸਟੀਚਿੰਗ ਵੀ ਕਰਦੀ ਹਾਂ ਘਰ ਦੇ ਕੰਮ ਦੇ ਨਾਲ ਦੇ ਨਾਲ ਹੈ ਨਾ। ਜਿਹੜੀ ਆਪਣੀ House wife ਹੁੰਦੀਆਂ ਨੇ, ਤੁਹਾਨੂੰ ਪਤਾ ਹੈ ਵੀ ਐ ਹੁੰਦਾ ਵੀ ਚਲੋ ਦੋ ਪੈਸੇ ਆਪਾਂ ਨੂੰ ਜਿੱਥੇ ਬਣਦੇ ਨੇ, ਆਪਾਂ ਉਹ ਕੰਮ ਕਰ ਲੈਂਦੇ ਹੁੰਦੇ ਆ, ਹੈ ਨਾ। ਤੇ ਇਸੇ ਕਰਕੇ ਮੈਂ ਕਿਹਾ ਚਲੋ ਮੈਂ ਵੀ ਆਪਣਾ ਹੁਣ ਕੰਮ ਸਟਾਰਟ ਕਰਦੀ ਹਾਂ। ਦੋ ਦਿਨ ਹੋ ਗਏ ਸੀਗੇ ਵਿੱਚ 'ਚ ਮੈਨੇ ਥੋੜ੍ਹਾ ਕੁ ਥੋੜ੍ਹਾ ਕੁ ਰੈਸਟ ਲੈ ਲਈ ਸੀਗੀ ਰੱਖੜੀਆਂ ਦੇ ਕੱਪੜੇ ਬਣਾਉਣ ਤੋਂ ਬਾਅਦ। ਤੇ ਮੈਂ ਕਿਹਾ ਚਲੋ ਹੁਣ ਆਪਾਂ ਸ਼ੁਰੂ ਫੇਰ ਹੋ ਜਾਂਦੇ ਹਾਂ, ਹੈ ਨਾ, ਆਪਾਂ ਕੱਪੜੇ ਸਟਾਰਟ ਕਰਦੇ ਹਾਂ ਕਸਟਮਰ ਦੇ। ਤੇ ਇੱਥੇ ਵੈਸੇ ਫਿਰ ਮੈਂ ਉਹੀ ਕਰ ਰਹੀ ਸੀਗੀ, ਸ਼ਰਟ ਕਟਿੰਗ ਕਰ ਰਹੀ ਸੀਗੀ। ਦੁਪਹਿਰ ਹੋ ਗਈ ਸੀਗੀ ਮੈਨੂੰ ਦੇਖੋ ਹੈ ਨਾ, ਘਰ ਦੇ ਕੰਮ ਧੰਦੇ ਕਰਦੇ ਕਰਦੇ। ਵੀਡੀਓ ਵੀ ਮੈਨੇ ਫਿਰ ਯਾਨੀ ਕਿ ਐਡਿਟ ਕੀਤੀ ਸੀਗੀ। ਬਲੋਗ ਤਾਂ ਯਾਨੀ ਕਿ ਮੇਰੇ ਦੋ ਦਿਨ ਪਹਿਲਾਂ ਦਾ ਬਣਿਆ ਹੋਇਆ ਇਹ, ਦੋ ਤਿੰਨ ਦਿਨ ਪਹਿਲਾਂ ਦਾ, ਐਡਿਟ ਅੱਜ ਕਰ ਰਹੀ ਹਾਂ, ਟਾਈਮ ਨਹੀਂ ਲੱਗ ਰਿਹਾ ਸੀਗਾ ਇਸ ਕਰਕੇ। ਤੇ ਮੈਂ ਕਿਹਾ ਚਲੋ ਫਟਾਫਟ ਹੁਣ ਮੈਂ ਸ਼ਰਟ ਰੈਡੀ ਕਰ ਦਿੰਦੀ ਹਾਂ। ਇਹ ਸ਼ਰਟ ਨਾ ਆਪਣੇ ਨਿਊ ਕਸਟਮਰ ਸੀਗੇ, ਇਸ ਕਰਕੇ ਐਨ ਪੂਰੇ ਧਿਆਨ ਨਾਲ ਮੈਂ ਫਿਰ ਕਟਿੰਗ ਕਰ ਰਹੀ ਸੀਗੀ। ਉਹਨਾਂ ਨੇ ਮੈਨੂੰ ਟਰਾਈ ਲਈ ਸੂਟ ਦਿੱਤਾ ਸੀਗਾ ਇਹ, ਕਹਿੰਦੇ ਇੱਕ ਵਾਰੀ ਤੁਸੀਂ ਇੱਕ ਇਹ ਸ਼ਰਟ ਬਣਾ ਕੇ ਦਿਓ, ਸੂਟ ਬਣਾ ਕੇ ਦਿਓ, ਵੀ ਬਾਕੀ ਫਿਰ ਆਪਾਂ ਤੁਹਾਨੂੰ ਦਵਾਂਗੇ। ਇਸ ਕਰਕੇ ਮੈਂ ਪੂਰਾ ਐਨ ਧਿਆਨ ਨਾਲ ਬਣਾ ਰਹੀ ਸੀਗੀ, ਪੂਰਾ ਆਪਣਾ ਮਾਈਂਡ ਫ੍ਰੀ ਹੋ ਕੇ। ਵੈਸੇ ਵੀ ਜੇ ਕੋਈ ਵੀ ਕੰਮ ਕਰਨਾ ਚਾਹੀਦਾ, ਆਪਾਂ ਨੂੰ ਮਾਈਂਡ ਫ੍ਰੀ ਹੋ ਕੇ ਕਰਨਾ ਚਾਹੀਦਾ, ਇੰਜੋਏ ਕਰਕੇ ਫਿਰ ਕੰਮ ਕਰਨਾ ਚਾਹੀਦਾ। ਜੇ ਅਗਰ ਆਪਾਂ ਕਿਸੇ ਵੀ ਕੰਮ ਨੂੰ ਆਪਾਂ ਇੰਜੋਏ ਨਾਲ ਕਰਦੇ ਹਾਂ ਨਾ, ਬਸ ਬਿਨਾਂ ਟੈਨਸ਼ਨ ਤੋਂ ਕਰਦੇ ਆ, ਵੀ ਮਨ ਲਾ ਕੇ ਕਰਦੇ ਆ ਕੰਮ ਹੈ ਨਾ, ਤਾਂ ਕੰਮ ਬਹੁਤ ਛੇਤੀ ਹੁੰਦਾ ਕੰਮ ਅਤੇ ਸੋਹਣਾ ਵੀ ਹੁੰਦਾ ਹੁੰਦਾ। ਇਸ ਕਰਕੇ ਵੈਸੇ ਹੁਣ ਇੰਜੋਏ ਜੇ ਕਰਕੇ ਮੈਨੂੰ ਖੁਸ਼ੀ ਜਿਹੀ ਹੋ ਰਹੀ ਸੀ ਕਿ ਮੇਰੇ ਕੋਲ ਵੀ ਇੱਕ ਨਵਾਂ ਕਸਟਮਰ ਆਇਆ। ਅਤੇ ਵੈਸੇ ਤਾਂ ਮੇਰੇ ਕੋਲ ਚਲੋ ਵਾਧੂ ਨੇ ਕਸਟਮਰ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਜਿਹੜਾ ਨਵਾਂ ਕਸਟਮਰ ਆਉਂਦਾ, ਤੁਹਾਨੂੰ ਪਤਾ ਆਪਾਂ ਨੂੰ ਐ ਹੁੰਦਾ ਹੀ ਹੈ ਵੀ ਆਪਾਂ ਵਧੀਆ ਸੋਹਣਾ ਕੰਮ ਕਰਕੇ ਦਈਏ, ਵੀ ਜਿੰਨਾ ਵੀ ਆਪਾਂ ਨੂੰ ਆਉਂਦਾ ਹੈ ਨਾ।
ਵਧੀਆ ਤੋਂ ਵਧੀਆ ਆਪਾਂ ਆਪਣਾ ਕੰਮ ਕਰੀਏ। ਇਸ ਕਰਕੇ ਮੈਂ ਪੂਰੇ ਯਾਨੀ ਕਿ ਇੰਟਰਸਟ ਨਾਲ ਸੂਟ ਕਟਿੰਗ ਕਰ ਰਹੀ ਸੀਗੀ। ਬੱਚੇ ਨੂੰ ਵੀ ਮੈਂ ਰਮਨੀਤ ਨੂੰ ਵੀ ਕਹਿਤਾ ਸੀਗਾ, ਮੈਂ ਕਿਹਾ ਰਮਨੀਤ ਪੁੱਤ, ਮੈਂ ਕਿਹਾ ਹੈ ਨਾ, ਮੈਂ ਥੋੜ੍ਹਾ ਜਿਹਾ ਮੈਨੂੰ ਸੂਟ ਕਟਿੰਗ ਕਰ ਲੈਣ ਦੇ, ਕੁਛ ਸੂਟ ਵੀ ਮੈंने ਦੇਣਾ ਵੀ ਜਲਦੀ ਸੀਗਾ ਇਹ, ਇਸ ਕਰਕੇ ਮੈਂ ਕਿਹਾ ਚਲੋ ਵੀ ਮੈਨੂੰ ਪਹਿਲਾਂ ਕੰਮ ਕਰਨ ਦੇ, ਫਿਰ ਮੈਂ ਤੇਰੇ ਨਾਲ ਤੇਰੀਆਂ ਗੱਲਾਂ ਸੁਣਦੀ ਹਾਂ, ਹੈ ਨਾ। ਅਤੇ ਉਹ ਸਕੂਲੋਂ ਆ ਗਏ ਸੀਗੇ ਬੱਚੇ, ਉਹਨਾਂ ਨੂੰ ਮੈਂ ਮੈਗੀ ਵਗੈਰਾ ਬਣਾ ਕੇ ਦੇਤੀ ਸੀਗੀ। ਅਤੇ ਚਲੋ ਜੀ, ਇੱਥੇ ਮੈਂ ਸ਼ਰਟ ਵਗੈਰਾ ਕਟਿੰਗ ਕਰ ਲੈਂਦੀ ਹਾਂ। ਵੈਸੇ ਤਾਂ ਨਾ ਕਈ ਵਾਰੀ ਮੈਂ ਰਾਤ ਨੂੰ ਵੀ ਕਟਿੰਗ ਕਰ ਲੈਂਦੀ ਹੁੰਦੀ ਹਾਂ। ਰਾਤ ਨੂੰ ਪਤਾ ਕੀ ਹੁੰਦਾ, ਹੁਣ ਬੱਚੇ ਨੂੰ ਮੈਂ ਜੇ ਸ਼ਾਮ ਨੂੰ ਹੈ ਨਾ ਸਵੇਰੇ ਕਰਵਾਉਂਦੀ ਹਾਂ ਸਕੂਲ ਦਾ ਕੰਮ, ਯਾਨੀ ਕਿ ਦੁਪਹਿਰੇ, ਤਾਂ ਫਿਰ ਮੈਂ ਰਾਤ ਨੂੰ ਕਟਿੰਗ ਵਗੈਰਾ ਕਰ ਲੈਂਦੀ ਹੁੰਦੀ ਹਾਂ। ਅਗਰ ਜੇ ਮੈਂ ਦੁਪਹਿਰੇ ਕਰਦੀ ਹਾਂ ਆਪਣੇ ਸਟਿਚਿੰਗ ਦਾ ਕੰਮ, ਤਾਂ ਫਿਰ ਮੈਂ ਸ਼ਾਮ ਨੂੰ ਰਾਤ ਨੂੰ ਕਰਵਾਉਂਦੀ ਹੁੰਦੀ ਹਾਂ। ਆਹ ਦੇਖੋ, ਹੁਣ ਇਹ ਸੋ ਗਿਆ ਸੀਗਾ, ਇਸ ਕਰਕੇ ਮੈਂ ਹੁਣ ਲੱਗੀ ਸੀਗੀ ਕਰਨ, ਹੈ ਨਾ। ਇਹਨੂੰ ਸਵਾ ਕੇ ਫਿਰ ਮੈਂ ਥੋੜ੍ਹੀ ਜਿਹੀ ਟੈਨਸ਼ਨ ਜਿਹੀ ਫਰੀ ਹੋ ਜਾਂਦੀ ਹਾਂ ਵੀ ਚਲੋ ਹੁਣ ਬੱਚੇ ਆਰਾਮ ਨਾਲ ਸੁੱਤੇ ਪਏ ਨੇ, ਵੀ ਮੈਨੂੰ ਘੜੀ ਘੜੀ ਉਠਾਉਣਗੇ ਨਹੀਂ, ਹੈ ਨਾ, ਮਸ਼ੀਨ ਤੋਂ। ਤੁਹਾਨੂੰ ਪਤਾ ਜੇ ਆਪਾਂ ਮਸ਼ੀਨ 'ਤੇ ਬਹਿ ਜਾਂਦੇ ਹਾਂ ਤਾਂ ਫਿਰ ਕਾਫੀ ਵਾਰੀ ਉੱਠਣਾ ਪੈਂਦਾ। ਜਦੋਂ ਫਿਰ ਆਪਾਂ ਉੱਠ ਜਾਂਦੇ ਹਾਂ ਤਾਂ ਜਿਹੜੀ ਸ਼ਰਟ ਫਿਰ ਆਪਣੀ ਹੁੰਦੀ ਆ ਘੰਟੇ 'ਚ ਬਣਨ ਵਾਲੀ, ਤੁਹਾਨੂੰ ਪਤਾ ਹੀ ਹੈ ਕਿੰਨਾ ਟਾਈਮ ਲੈ ਜਾਂਦੀ ਹੈ। ਬਸ ਜੇ ਅਗਰ ਆਪਾਂ ਨੇ ਛੇਤੀ ਕੰਮ ਨਿਬੇੜਨਾ ਹੈ ਨਾ ਸਿਲਾਈ ਦਾ, ਜਿਹੜੀਆਂ ਮੇਰੀ ਭੈਣਾਂ ਕਰਦੀਆਂ ਨੇ, ਉਹ ਕੀ ਕਰਿਆ ਕਰਨ, ਜਦੋਂ ਵੀ ਆਪਾਂ ਕੋਈ ਵੀ ਮਸ਼ੀਨ 'ਤੇ ਸ਼ਰਟ ਲੈ ਕੇ ਬਹਿ ਗਏ, ਆਪਾਂ ਨੇ ਟਾਈਮ ਦੇਖ ਲੈਣਾ ਵੀ ਹਾਂ ਵੀ ਇੰਨਾ ਟਾਈਮ ਹੋ ਗਿਆ ਅਤੇ ਮੈंने ਇਸ ਟਾਈਮ ਦੇ ਅੰਦਰ ਅੰਦਰ ਵੀ ਆਪਣੀ ਸ਼ਰਟ ਰੈਡੀ ਕਰ ਦੇਣੀ ਹੈ। ਐਵੇਂ ਦੇਖੋ ਜਲਦੀ ਕੰਮ ਹੋ ਜਾਂਦਾ। ਮੈਂ ਵੀ ਵੈਸੇ ਇੱਥੇ ਬੱਚੇ ਨੂੰ ਹੁਣ ਸਵਾ ਕੇ, ਸ਼ਾਨੂ ਨੂੰ ਸਵਾ ਕੇ, ਯਾਨੀ ਕਿ ਦੁਪਹਿਰੇ ਸਲਾਇਆ ਸੀਗਾ ਮੈंने ਉਹਨੂੰ ਸ਼ਾਮ ਨੂੰ। ਮੈਂ ਕਿਹਾ ਚਲੋ ਹੁਣ ਫਟਾਫਟ ਸ਼ਰਟ ਰੈਡੀ ਕਟਿੰਗ ਕਰਕੇ ਇਹਨੂੰ ਸਟਿਚ ਕਰ ਦਿੰਦੀ ਹਾਂ। ਵੀ ਮੈਂ ਘੰਟੇ ਦਾ ਆਪਣਾ ਟਾਰਗੇਟ ਰੱਖਿਆ ਸੀਗਾ। ਸਿੰਪਲ ਹੀ ਸੀਗੀ ਵੈਸੇ ਤਾਂ ਸ਼ਰਟ ਇਹ, ਪਰ ਤੁਹਾਨੂੰ ਪਤਾ ਨਾ ਜੇ ਅਗਰ ਜੇ ਆਪਣੀ ਕਟਿੰਗ ਸਹੀ ਆਪਾਂ ਕਰੀਏ ਹੈ ਨਾ, ਫੇਰ ਛੇਤੀ ਸ਼ਰਟ ਬਣਦੀ ਹੁੰਦੀ ਹੈ। ਕੋਈ ਵੀ ਆਪਾਂ ਕੰਮ ਕਰੀਏ ਫਿਰ ਛੇਤੀ ਬਣਦੀ ਹੁੰਦੀ ਹੈ। ਐਵੇਂ ਨਹੀਂ ਹੈਗਾ ਬਸ ਥੋੜ੍ਹੀ ਬਹੁਤੀ ਆਪਾਂ ਮਸ਼ੀਨ 'ਤੇ ਫਿਰ ਕਾਟਾ ਛਾਟੀ ਜਿਹੀ ਕਰਨ ਲੱਗ ਜਾਂਦੇ ਹਾਂ, ਹੈ ਨਾ, ਉਵੇਂ ਦੇਖੋ ਕੋਈ ਫਾਇਦਾ ਨਹੀਂ ਹੈਗਾ, ਬਹੁਤ ਜ਼ਿਆਦਾ ਐਵੇਂ ਟਾਈਮ ਲੱਗਦਾ। ਮੈਂ ਯਾਨੀ ਕਿ ਕਟਿੰਗ 'ਤੇ ਹੀ ਥੋੜ੍ਹਾ ਕੁ ਟਾਈਮ ਜ਼ਿਆਦਾ ਲਾ ਲੈਂਦੀ ਹੁੰਦੀ ਹਾਂ, ਸਟਿਚਿੰਗ 'ਤੇ ਨਹੀਂ ਲਾਉਂਦੀ ਹੈਗੀ, ਕਿਉਂਕਿ ਜਿਹੜੀ ਵੀ ਕੋਈ ਵੀ ਘਾਟ ਵਾਧ ਕਰਨੀ ਹੁੰਦੀ ਹੈ ਉਹ ਕਟਿੰਗ 'ਤੇ ਹੀ ਕਰ ਦਿੰਦੀ ਹੁੰਦੀ ਹਾਂ ਮੈਂ। ਜਦੋਂ ਆਪਾਂ ਕਟਿੰਗ ਕਰਦੇ ਹੁੰਦੇ ਹਾਂ ਉਸ ਟਾਈਮ ਵੀ ਮੈਂ ਸਾਰੇ ਗਲੇ ਵਗੈਰਾ ਸਾਰਾ ਨਿਸ਼ਾਨ ਨਿਸ਼ੂਨ ਸਾਰਾ ਕੁਛ ਲਗਾ ਕੇ ਬਹਿ ਜਾਂਦੀ ਹਾਂ। ਅਗਰ ਜੇ ਆਪਾਂ ਰਾਤ ਨੂੰ ਮੈਂ ਕਟਿੰਗ ਕਰਦੀ ਹਾਂ ਤਾਂ ਸਾਰੇ ਮਤਲਬ ਕਿ ਗਲੇ ਵਗੈਰਾ ਸਾਰੇ ਰਾਤ ਨੂੰ ਕਟਿੰਗ ਕਰਕੇ ਰੱਖ ਲੈਂਦੀ ਹੁੰਦੀ ਹਾਂ, ਤਾਂ ਕਿ ਮੈਂ ਸਵੇਰੇ ਵੈਸੇ ਉੱਠਦੇ ਸਾਰ ਆਪਣਾ ਕੰਮ ਨਿਬੇੜਦੇ ਸਾਰ ਹੀ ਆਪਾਂ ਮਸ਼ੀਨ 'ਤੇ ਬੈਠੀਏ ਅਤੇ ਆਪਾਂ ਨੂੰ ਕੋਈ ਰੀਲਾਂ ਵਗੈਰਾ ਨਾ ਲੱਭਣੀ ਪਵੇ, ਹੈ ਨਾ, ਕੋਈ ਗਲਾ ਨਾ ਕੱਟਣਾ ਪਵੇ। ਮੇਰੀ ਤਾਂ ਇਹ ਵੀ ਆਦਤ ਹੈ, ਮੈਂ ਇੱਕ ਵਾਰੀ ਜੇ ਮਸ਼ੀਨ 'ਤੇ ਬਹਿ ਜਾਵਾਂ, ਜੇ ਮੈਨੂੰ ਉੱਠਣਾ ਪੈ ਜਾਵੇ ਨਾ ਵੀ ਹਾਏ ਮੈਂ ਉੱਠ ਗਈ ਵੀ ਸਿਲਾਈ ਲਾਉਣ ਤੋਂ ਪਹਿਲਾਂ, ਮੈਨੂੰ ਵਹਿਮ ਜਿਹਾ ਹੋ ਜਾਂਦਾ ਵੀ ਮਸ਼ੀਨ ਮਤਲਬ ਕਿ ਵੀ ਇਹ ਸ਼ਰਟ ਜਿਹੜੀ ਛੇਤੀ ਨਹੀਂ ਬਣਨੀ ਹੈਗੀ, ਕੋਈ ਦਿੱਕਤ ਆਊਗੀ ਜਾਂ ਕੋਈ, ਤੁਹਾਨੂੰ ਪਤਾ ਵਿੱਚ 'ਚ ਕੋਈ ਨਾ ਕੋਈ ਆਪਾਂ ਨੂੰ ਉੱਠਣਾ ਪੈ ਹੀ ਜਾਂਦਾ। ਜਦੋਂ ਫਿਰ ਆਪਾਂ ਉੱਠ ਜਾਂਦੇ ਹਾਂ ਤਾਂ ਫਿਰ ਪੰਦਰਾਂ ਮਿੰਟ ਤਾਂ ਤੁਸੀਂ ਮੰਨ ਕੇ ਹੀ ਚੱਲੋ, ਜੇ ਆਪਾਂ ਇੱਕ ਵਾਰੀ ਉੱਠ ਗਏ ਤਾਂ ਆਪਾਂ ਨੂੰ ਪੰਦਰਾਂ ਮਿੰਟ ਦਸ ਮਿੰਟ ਤਾਂ ਲੱਗ ਹੀ ਜਾਂਦੇ ਨੇ। ਆਪਾਂ ਜੇ ਕੋਈ ਕੰਮ ਕਰਨਾ ਹੁੰਦਾ ਹੈ ਨਾ, ਜਾਂ ਕੋਈ ਆ ਗਿਆ, ਜਾਂ ਆਪਾਂ ਨੂੰ ਵਿੱਚ ਚੋਂ ਉੱਠਣਾ ਪੈ ਗਿਆ, ਬੱਚਿਆਂ ਨੂੰ ਕਈ ਵਾਰੀ ਦੇਖਣਾ ਪੈ ਗਿਆ, ਪੰਦਰਾਂ ਵੀਹ ਮਿੰਟ ਤਾਂ ਦੇਖੋ ਮਾਮੂਲੀ ਜਿਹੀ ਗੱਲ ਹੈ। ਫਿਰ ਜਿੱਥੇ ਆਪਣੀ ਸ਼ਰਟ ਨੇ ਘੰਟੇ 'ਚ ਬਣਨਾ ਹੁੰਦਾ, ਤੁਹਾਨੂੰ ਪਤਾ ਹੀ ਉੱਥੇ ਫਿਰ ਕਿੰਨਾ ਟਾਈਮ ਲੱਗ ਜੂਗਾ। ਇਸ ਕਰਕੇ ਜਦੋਂ ਆਪਾਂ ਕੋਈ ਵੀ ਕੰਮ ਕਰਨਾ, ਟਾਈਮ ਦੇਖੋ, ਵਿੱਚ 'ਚ ਇਹ ਦੇਖੋ ਵੀ ਤੁਸੀਂ ਉੱਠਣਾ ਨਾ ਪਵੇ, ਆਪਣਾ ਫੋਨ ਟੀ ਵੀ ਬੰਦ ਕਰ ਦਿਓ, ਫਿਰ ਤੁਸੀਂ ਕੰਮ ਕਰੋ, ਦੇਖੋ ਮਿੰਟੋ ਮਿੰਟ 'ਚ ਕੰਮ ਹੋਊਗਾ। ਜਿੱਥੇ ਆਪਾਂ ਫਿਰ ਇੱਕ ਸ਼ਰਟ ਬਣਾਵਾਂਗੇ, ਵੈਸੇ ਤਾਂ ਦੇਖੋ ਮੈਂ ਯਾਨੀ ਕਿ ਦਿਨ 'ਚ ਇੱਕ ਹੀ ਨਿਕਲ ਰਹੀ ਹੈ ਫਿਲਹਾਲ ਤਾਂ ਮੇਰੇ ਤੋਂ, ਇੱਕ ਜਾਂ ਦੋ ਹੀ ਸ਼ਰਟਾਂ ਬਣਾਉਂਦੀ ਹਾਂ ਮੈਂ ਸਿੰਪਲ। ਪਰ ਤੁਹਾਨੂੰ ਪਤਾ ਮੈਂ ਸਲਵਾਰਾਂ ਵੀ ਬਾਹਰੇ ਦਿੰਦੀ ਹਾਂ, ਕਟਿੰਗ ਸ਼ਟਿੰਗ ਕਰਕੇ ਬਾਹਰੇ ਦੇ ਦਿੰਦੀ ਹੁੰਦੀ ਹਾਂ, ਕਾਫੀ ਟਾਈਮ ਕੰਮ ਹੋ ਹੀ ਜਾਂਦਾ। ਜਿਹੜੀ House wife ਹੁੰਦੀਆਂ ਨੇ ਉਹਨਾਂ ਦੇ ਕੰਮ ਬਹੁਤ ਹੁੰਦੇ ਨੇ, ਸਿਰਫ ਇੱਕ ਕੰਮ ਨਹੀਂ ਹੁੰਦਾ ਹੈਗਾ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ। ਮੈਂ ਫਿਰ ਉਹਨਾਂ ਨੂੰ ਵੀ ਫਿਰ ਐਂ ਹੁੰਦਾ ਵੀ ਚਲੋ ਜਿੰਨਾ ਵੀ ਆਪਾਂ ਕਮਾ ਰਹੇ ਹਾਂ, ਚਲੋ ਥੋੜ੍ਹਾ ਨਹੀਂ ਬਹੁਤਾ ਨਹੀਂ ਤਾਂ ਥੋੜ੍ਹਾ ਹੀ ਸਹੀ ਹੈ ਨਾ, ਉਹਦੇ ਨਾਲ ਆਪਣਾ ਚਲੋ ਘਰ ਦਾ ਖਰਚ ਨਿਕਲ ਹੀ ਜਾਂਦਾ ਹੁੰਦਾ। ਸਾਰੀਆਂ ਵੀ ਜਿਹੜੀਆਂ ਵੀ House wife ਨੇ ਸਾਰੀ ਇਹੀ ਸੋਚਦੀ ਹੁੰਦੀਆਂ ਨੇ ਵੀ ਅਸੀਂ ਚਲੋ ਆਪਣਾ ਹੈਲਪ ਕਰੀਏ ਹੈ ਨਾ, ਕੁਛ ਨਾ ਕੁਛ ਆਪਾਂ ਘਰੇ ਬੈਠੇ ਵਿਹਲੇ ਨਾ ਬੈਠੀਏ, ਆਪਾਂ ਪੈਸਾ ਕਮਾਈਏ, ਥੋੜ੍ਹੇ ਬਹੁਤੇ ਨਹੀਂ ਤਾਂ ਥੋੜ੍ਹੇ ਹੀ ਸਹੀ। ਇਸ ਕਰਕੇ ਚਲੋ ਸਭ ਦੀ ਸੋਚ ਇਹੀ ਹੁੰਦੀ ਹੈ। ਅਤੇ ਇੱਥੇ ਵੀ ਫਿਰ ਬਸ ਮੈਂ ਐਵੇਂ ਲੱਗੀ ਸੀਗੀ ਫਟਾਫਟ ਮੈਂ ਇਹ ਸ਼ਰਟ ਕਰਾਂ, ਆਪਾਂ ਇੱਕ ਨਵਾਂ ਕਸਟਮਰ ਹੋਰ ਜੋੜੀਏ ਆਪਣੇ ਨਾਲ, ਆਪਾਂ ਜਿਹੜਾ ਸੋਹਣਾ ਕੰਮ ਆ ਉਹ ਕਰਕੇ ਦਈਏ। ਠੀਕ ਹੈ ਜੀ। ਅਤੇ ਇੱਥੇ ਵੈਸੇ ਮੈਂਨੇ ਦੇਖੋ ਗਲਾ ਕਟਿੰਗ ਇੱਥੇ ਕਰ ਲਿਆ ਸੀਗਾ। ਹੁਣ ਮੈਂ ਨਾਲ ਦੀ ਨਾਲ ਇਹ ਜਿਹੜੀ ਸ਼ਰਟ ਹੈ ਸਟਿਚ ਕਰਨ ਬਹਿ ਜਾਵਾਂਗੀ। ਅਤੇ ਇੱਥੇ ਰਮਣੀਤ ਦੇ ਡੈਡੀ ਵੀ ਆ ਗਏ ਸੀਗੇ, ਬਸ ਉਹ ਵੀ ਮੇਰੀ ਬਹੁਤ ਜ਼ਿਆਦਾ ਹੈਲਪ ਕਰਵਾਉਂਦੇ ਨੇ। ਜਦੋਂ ਮੈਂ ਮਸ਼ੀਨ 'ਤੇ ਬੈਠੀ ਹੁੰਦੀ ਹਾਂ ਨਾ, ਫਿਰ ਮੈਨੂੰ ਕੋਈ ਕੰਮ ਐਵੇਂ ਵਗੈਰਾ ਕਹਿੰਦੇ ਨਹੀਂ ਹੈਗੇ, ਆਪਣਾ ਆਪ ਕਰ ਲੈਂਦੇ ਨੇ। ਅਗਰ ਜੇ ਉਹਨਾਂ ਨੇ ਕੋਈ ਚਾਹ ਪਾਣੀ, ਕੋਈ ਆਪਣਾ ਦੁੱਧ ਵਗੈਰਾ ਲੈਣਾ ਹੋਵੇ, ਉਹ ਆਪ ਹੀ ਲੈ ਲੈਂਦੇ ਹੁੰਦੇ ਨੇ ਐਵੇਂ। ਚਲੋ ਹਸਬੈਂਡ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਹੈ, ਬਹੁਤ ਵਧੀਆ ਨੇ। ਅਤੇ ਇੱਥੇ ਬਸ ਹੁਣ ਮੈਂ ਫਟਾਫਟ ਹੁਣ ਮੈਂ ਬਣਾ ਦੇਵਾਂਗੀ ਸ਼ਰਟ, ਮਿੰਟ 'ਚ ਹੀ ਬਣ ਗਈ ਸੀਗੀ। ਤੁਸੀਂ ਯਕੀਨ ਮੰਨਿਓ, ਅਗਰ ਤੁਸੀਂ ਸਾਰੇ ਕ ਕੰਮ ਯਾਨੀ ਕਿ ਪਹਿਲਾਂ ਕਰ ਲੈਂਦੇ ਹੋ ਹੈ ਨਾ, ਅਗਰ ਤੁਸੀਂ ਗਲਾ ਵਗੈਰਾ ਪਹਿਲਾਂ ਹੀ ਕਟਿੰਗ ਕਰਕੇ ਰੱਖ ਲੈਂਦੇ ਹੋ, ਜਿਵੇਂ ਜਿਵੇਂ ਆਪਣੇ ਬੈਕ ਦਾ ਹੋ ਗਿਆ, ਕਈ ਵਾਰੀ ਮੋਢੇ ਦੀ ਕਾਟ ਹੁੰਦੀਆਂ ਨੇ, ਉਹ ਤੁਸੀਂ ਬਾਅਦ 'ਚ ਕ ਕਰਦੇ ਹੋ ਬਣਾਉਣ ਤੋਂ ਬਾਅਦ ਹੈ ਨਾ, ਯਾਨੀ ਕਿ ਅੱਧੀ ਸ਼ਰਟ ਰੈਡੀ ਕਰਨ ਤੋਂ ਬਾਅਦ ਕਈ ਵਾਰੀ ਬਾਅਦ 'ਚ ਕਟਿੰਗ ਕਰਦੀਆਂ ਨੇ। ਉਵੇਂ ਨਹੀਂ, ਤੁਸੀਂ ਸਾਰੇ ਕੰਮ ਪਹਿਲਾਂ ਕਰ ਲਓ। ਕਾਊਂਟਰ 'ਤੇ ਜਦੋਂ ਖੜ੍ਹੇ ਹੋ, ਤੁਸੀਂ ਕਟਿੰਗ ਕਰਨ ਲੱਗੇ ਹੋ ਤਾਂ ਕਟਿੰਗ ਦਾ ਜਿੰਨਾ ਵੀ ਕੰਮ ਪਹਿਲਾਂ ਹੀ ਕਰ ਦਿਓ। ਬਸ ਮਸ਼ੀਨ 'ਤੇ ਕੰਮ ਸਿਰਫ ਤੁਹਾਡਾ ਸਿਲਾਈ ਦਾ ਹੋਣਾ ਚਾਹੀਦਾ, ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਣਾ ਚਾਹੀਦਾ। ਸਾਰੇ ਨਿਸ਼ਾਨ ਨਿਸ਼ੂਨ ਪਹਿਲਾਂ ਚੱਕੋ, ਫਿਰ ਤੁਹਾਡਾ ਕੰਮ ਦੇਖੋ ਮਿੰਟੋ ਮਿੰਟ ਹੋਊਗਾ। ਇਹ ਟਿਪਸ ਅਪਣਾਉਣ ਨਾਲ ਤੁਹਾਡੀ ਸ਼ਰਟਾਂ ਨੇ ਜਿਹੜਾ ਤੁਹਾਡਾ ਕੰਮ ਹੈ ਛੇਤੀ ਹੋਊਗਾ ਅਤੇ ਵੱਧ ਤੋਂ ਵੱਧ ਵੀ ਕੰਮ ਹੋਊਗਾ। ਜਿੱਥੇ ਇੱਕ ਸ਼ਰਟ ਬਣਾਉਂਦੇ ਹੋ ਹੈ ਨਾ, ਉੱਥੇ ਤੁਸੀਂ ਦੋ ਸ਼ਰਟਾਂ ਵੀ ਬਣਾ ਸਕਦੇ ਹੋ। ਅਤੇ ਲਓ ਜੀ, ਇੱਥੇ ਮੇਰੀ ਸ਼ਰਟ ਬਸ ਕੰਪਲੀਟ ਹੋ ਗਈ ਸੀਗੀ। ਮੈਂਨੇ ਪਲੇਟ ਵਗੈਰਾ ਜਿਹੜੇ ਸੀਗੇ ਸਾਰੇ ਪਹਿਲਾਂ ਹੀ ਪਾ ਲਏ ਨੇ। ਅਤੇ ਇੱਥੇ ਬਸ ਮੈਂ ਗਲਾ ਜੜ ਕੇ ਨਾਲ ਦੀ ਨਾਲ ਫਿਟਿੰਗ ਕਰ ਦੇਵਾਂਗੀ। ਅਤੇ ਨਾਲ ਦੀ ਨਾਲ ਫਿਰ ਇਹ ਸ਼ਰਟ ਬਣਾਉਣ ਤੋਂ ਬਾਅਦ ਮੈਂ ਸੋਚਿਆ ਸੀਗਾ ਵੀ ਅੱਜ ਮੈਂਨੇ ਦੋ ਸ਼ਰਟਾਂ ਰੈਡੀ ਕਰਨੀਆਂ ਨੇ। ਸ਼ਾਮ ਹੋ ਗਈ ਸੀਗੀ, ਇੱਥੇ ਚਾਰ ਕੁ ਵੱਜ ਗਏ ਸੀਗੇ।
ਚਾਰ ਵਜੇ ਯਾਨੀ ਕਿ ਬੈਠੀ ਸੀਗੀ ਮੈਂ ਮਸ਼ੀਨ 'ਤੇ ਆਪਣਾ ਸ਼ਰਟ ਲੈ ਕੇ, ਅਤੇ ਚਾਰ ਵਜੇ ਬਸ ਬੈਠ ਕੇ ਨਾਲ ਦੀ ਨਾਲ ਮੈਨੇ ਆਪਣਾ ਸੂਟ ਵੀ ਕਟਿੰਗ ਕਰਨਾ। ਬਸ ਮੈਂ ਆਪਣਾ ਸੂਟ ਜਿਹੜਾ ਉਹ ਰੈਡੀ ਕਰਨਾ, ਕਿਉਂਕਿ ਮੈਂ ਕੱਲ੍ਹ ਨੂੰ ਕਿਸੇ ਜਾ ਕੇ ਆਉਣਾ ਸੀਗਾ। ਇਸ ਕਰਕੇ ਮੈਂ ਕਿਹਾ ਚਲੋ ਵੀ ਅੱਜ ਆਪਣਾ ਸੂਟ ਵੀ ਮੈਂ ਰੈਡੀ ਕਰਾਂਗੀ। ਅਤੇ ਆਹ ਦੇਖੋ, ਇੱਥੇ ਫਟਾਫਟ ਲੱਗੀ ਹੋਈ ਹਾਂ। ਬਸ ਮੈਂ ਐਂ ਸੀਗਾ
ਸ਼ਾਮ ਦੀ ਰੋਟੀ ਤੋਂ ਪਹਿਲਾਂ ਪਹਿਲਾਂ ਆਪਣਾ ਵੀ ਸੂਟ ਵੀ ਮੈਂ ਰੈਡੀ ਕਰ ਦੇਵਾਂ। ਅਤੇ ਆਹ ਦੇਖੋ, ਇੱਥੇ ਆਪਣਾ ਸੂਟ ਇਹ ਰੈਡੀ ਹੋ ਗਿਆ ਸੀਗਾ। ਸਿਰਫ ਇਹਦੇ 'ਤੇ ਬਾਹਾਂ ਰਹਿ ਗਈ ਸੀਗੀ ਲਾਉਣ ਵਾਲੀ ਆ। ਮੈਂ ਕਿਹਾ ਬਾਹਾਂ ਮੈਂ ਬਾਅਦ 'ਚ ਲਗਾਵਾਂਗੀ, ਕਿਉਂਕਿ ਹੁਣ ਟਾਈਮ ਹੋ ਗਿਆ ਸੀਗਾ। ਮੈਨੇ ਯਾਨੀ ਕਿ ਦੋ ਸ਼ਰਟਾਂ ਰੈਡੀ ਕਰਤੀਆਂ ਸੀਗੀਆਂ ਕਟਿੰਗ ਕਰਕੇ, ਹੈ ਨਾ। ਸ ਸਲਵਾਰ ਵੀ ਕਟਿੰਗ ਕਰਕੇ ਦਿੱਤੀ ਹੈ ਮੈਂ। ਸਲਵਾਰ ਵੈਸੇ ਇੱਕ ਆਪਣੀ ਸ਼ਰਟ ਦੀ ਰੈਡੀ ਹੋ ਕੇ ਆ ਗਈ ਹੈ ਕਸਟਮਰ ਦੀ, ਅਤੇ ਆਪਣੀ ਮੈਂ ਦੇਤੀ ਸੀਗੀ। ਆਪਣੀ ਵੀ ਵੈਸੇ ਮੈਂ ਹੁਣ ਕਿਹਾ ਉਹਨਾਂ ਨੂੰ ਵੀ ਮੈਨੂੰ ਸ਼ਾਮ ਨੂੰ, ਰਾਤ ਤੱਕ ਚਲੋ ਦੇ ਦੇਣਗੇ, ਵੀ ਸਵੇਰੇ ਮੈਨੂੰ ਛੇਤੀ ਚਾਹੀਦੀ ਹੈ। ਆਹ ਕਸਟਮਰ ਦੀ ਸਲਵਾਰ ਸੀਗੀ, ਰੈਡੀ ਹੋ ਕੇ ਆ ਗਈ ਹੈ, ਤਰਪਾਈ ਆਪਾਂ ਨੇ ਦੇਤੀ ਹੈ। ਅਤੇ ਹੁਣ ਆਪਾਂ ਕਰਦੇ ਹਾਂ ਬਸ ਸਬਜ਼ੀ ਰੋਟੀ ਦੇ ਲਵੇ ਲੱਗਦੇ ਹਾਂ, ਪਰ ਉਹ ਤੋਂ ਪਹਿਲਾਂ ਮੇਰਾ ਸਿਰ ਦੁਖ ਰਿਹਾ ਬਹੁਤ ਜ਼ਿਆਦਾ। ਜਦੋਂ ਵੀ ਮੈਂ ਥੋੜ੍ਹਾ ਬਹੁਤਾ ਨਿਗਾਹ ਦਾ ਕੰਮ ਕਰਦੀ ਹਾਂ ਨਾ, ਸਿਰ ਦੁਖਣ ਲੱਗ ਜਾਂਦਾ। ਇਸ ਕਰਕੇ ਮੈਂ ਚਾਹ ਪੀਂਦੀ ਹਾਂ। ਹੁਣ ਸ਼ਾਮ ਦੀ ਮੈਂ ਚਾਹ ਪੀਤੀ ਨਹੀਂ ਹੈਗੀ। ਮੈਂ ਕਿਹਾ ਜੇ ਮੈਂ ਉੱਠ ਜਾਂਦੀ ਨਾ ਹੁਣ ਚਾਹ ਬਣਾਉਣ, ਤਾਂ ਮੇਰਾ ਟਾਈਮ ਟੇਬਲ ਥੋੜ੍ਹਾ ਕੁ ਖਰਾਬ ਹੋ ਜਾਂਦਾ, ਇਸ ਕਰਕੇ। ਅਤੇ ਟਾਈਮ ਇੱਥੇ ਵੱਜ ਗਏ ਸੀਗੇ ਸ਼ਾਇਦ ਪੌਣੇ ਕੁ ਸੱਤ, ਸੱਤ ਕੁ ਵਜੇ ਦਾ ਟਾਈਮ ਹੋ ਗਿਆ ਸੀਗਾ। ਕਿਚਨ ਤੁਸੀਂ ਮੇਰੀ ਦੇਖ ਸਕਦੇ ਹੋ, ਕਿਚਨ ਦਾ ਕੀ ਹਾਲ ਹੋਇਆ ਪਿਆ। ਬਸ ਹੁਣ ਕਿਚਨ ਕਿਚਨ ਸਾਰੀ ਸੈੱਟ ਕਰਾਂਗੀ। ਅਤੇ ਹੁਣ ਆਪਾਂ ਕਰਦੇ ਅੱਜ ਦੀ ਵੀਡੀਓ the and. ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ।